ਸਰਦਾਰ ਗੁਰਜੀਤ ਸਿੰਘ ਔਜਲਾ ਵੱਲੋਂ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਗੁਰੂ ਦੇ ਚਰਨਾਂ ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਉਹ ਅ, ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਅਕਸਰ ਹੀ ਗੁਰਜੀਤ ਸਿੰਘ ਔਜਲਾ ਅਤੇ ਕਈ ਅਕਾਲੀ ਦਲ ਦੇ, ਸੌਰੀ, ਕਈ ਵੱਡੇ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਉਹ ਅ, ਕੀਤੀ ਜਾਂਦੀ ਹੈ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਵੱਡਾ ਚਿਹਰਾ ਨੇ ਅ, ਗੁਰਜੀਤ ਸਿੰਘ ਔਜਲਾ ਅਤੇ ਉਹਨਾਂ ਵੱਲੋਂ ਬੇਸ਼ੱਕ ਬੱਚਿਆਂ ਦੇ ਨਾਲ ਹੁਣ ਤਸਵੀਰਾਂ ਜਿਹੜੀਆਂ ਨੇ ਉਹ ਖਿਚਵਾਈਆਂ ਜਾ ਰਹੀਆਂ ਨੇ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਉਹ ਅ, ਨਵੇਂ ਸਾਲ ਦੇ ਆਗਮਨ ਨੂੰ ਲੈ ਕੇ ਅਕਸਰ ਹੀ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਅ, ਨਜ਼ਰ ਆਉਂਦੇ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਗੁਰਜੀਤ ਔਜਲਾ ਵੱਲੋਂ ਅ, ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜਾ ਹੈ ਉਹ ਪਹੁੰਚ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਅ, ਕੀਤੀ ਗਈ ਹੈ ਅਤੇ ਗੁਰੂ ਦਾ ਸ਼ੁਕਰਾਨਾ ਜਿਹੜਾ ਹੈ ਉਹ ਵੀ ਅਦਾ ਕੀਤਾ ਗਿਆ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਯਾਦਾਂ ਨੂੰ ਲੈ ਕੇ ਹੁਣ ਦੋ ਹਜ਼ਾਰ ਪੱਚੀ ਦੀ ਅ, ਜਿਹੜੀ ਹੈ ਉਹ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਲੇਕਿਨ ਅ, ਲਗਾਤਾਰ ਹੀ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜਾ ਹੈ ਉਹ ਨਤਮਸਤਕ ਹੋਇਆ ਗਿਆ ਹੈ ਤੇ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿੰਦੇ ਹੋਏ ਦੋ ਹਜ਼ਾਰ ਪੱਚੀ ਦੇ ਦੀ ਸ਼ੁਰੂਆਤ ਜਿਹੜੀ ਹੈ ਉਹ ਅ, ਕੀਤੀ ਜਾ ਰਹੀ ਹੈ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਇੱਥੇ ਅ, ਤਸਵੀਰਾਂ ਵੀ ਖਿਚਵਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਸਾਰੀਆਂ ਸੰਸਦ ਦੇ ਵਿੱਚ ਉਹਨਾਂ ਵੱਲੋਂ ਆਵਾਜ਼ ਜਿਹੜੀ ਸੀਗੀ ਉਹ ਅ, ਚੁੱਕੀ ਗਈ ਸੀ। ਅ, ਔਜਲਾ ਸਾਹਿਬ, ਨਵੇਂ ਸਾਲ ਦੀ ਸ਼ੁਰੂਆਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਕਿਸ ਤਰ੍ਹਾਂ ਲੱਗਦਾ ਹੈ ਔਰ ਖਾਸ ਤੌਰ ਤੇ ਅੰਮ੍ਰਿਤਸਰ ਦਾ ਬੇਟਾ ਜਿਹੜਾ ਹੈ ਉਹ ਇੱਥੇ ਪਹੁੰਚਿਆ ਹੋਇਆ ਜੀ?
ਇਹ ਕਾਇਨਾਤ ਦੀ ਮਰਜ਼ੀ ਹੈ ਜੀ, ਉਸ ਪਰਮਾਤਮਾ ਦੇ ਘਰ ਦੀ, ਔਰ ਅਸੀਂ ਅਰਦਾਸ ਬੇਨਤੀ ਕੀਤੀ ਹੈ ਪਰਮਾਤਮਾ ਦੇ ਘਰ 'ਚ ਹਰ ਸਾਲ ਦੀ ਤਰ੍ਹਾਂ ਕਿ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ, ਅਸੀਂ ਵੀ ਸਹੀ ਕਾਰਜ ਕਰ ਸਕੀਏ ਔਰ ਸਮੁੱਚੀ ਕਾਇਨਾਤ ਦਾ ਭਲਾ ਹੋਵੇ।
ਜੀ।
ਸਾਰਿਆਂ ਦੇ ਵਾਸਤੇ ਹੀ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਸਭਨਾਂ ਦੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਓ, ਸਭਨਾਂ ਦੇ ਮਿਹਰ ਭਰਿਆ ਹੱਥ ਰੱਖੋ।
ਹੂੰ।
ਇਹੀ ਅਰਦਾਸ ਬੇਨਤੀ ਕੀਤੀ ਹੈ।
ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਬਹੁਤ ਸਾਰੇ ਆਵਾਜ਼ ਜਿਹੜੀ ਸੀ ਸੰਸਦ ਦੇ ਵਿੱਚ ਚੁੱਕੀ ਸੀਗੀ ਅੰਮ੍ਰਿਤਸਰ ਸਾਹਿਬ ਨੂੰ ਲੈ ਕੇ ਔਰ ਪੰਜਾਬ ਨੂੰ ਲੈ ਕੇ। ਇਸ ਵਾਰ ਰੋਡ ਪਲਾਨ ਬਣਾਇਆ ਕਿ ਇਹ ਇਹ ਚੀਜ਼ਾਂ ਜਿਹੜੀਆਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ?
ਬਿਲਕੁਲ ਸਾਰਾ ਕੁਝ ਬਣਿਆ ਹੈ। ਅੱਜ ਅਸੀਂ ਅਰਦਾਸ ਹੀ ਇਸ ਗੱਲ ਦੀ ਕੀਤੀ ਕਿ ਸੱਚੇ ਪਾਤਸ਼ਾਹ ਦੇਸ਼ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ਣ।
ਹੂੰ
ਜਿਹੜੀਆਂ ਚੀਜ਼ਾਂ ਕੁਝ ਰਹਿ ਗਈਆਂ ਨੇ ਉਹਨਾਂ ਨੂੰ ਪੂਰਾ ਕਰਾਂਗੇ। ਹੋਰ ਨਵੀਆਂ ਚੀਜ਼ਾਂ ਕਈ ਨੇ ਜਿਹੜੀਆਂ ਅਸੀਂ ਮਤਲਬ ਪਾਈਪਲਾਈਨ 'ਚ ਨੇ, ਉਹਨਾਂ ਦੇ ਵਰਕਆਊਟ ਕਰਾਂਗੇ ਜੀ।
ਹੂੰ ਔਰ ਇੱਕ ਤੁਹਾਡਾ ਇੱਕ ਹੋਰ ਡ੍ਰੀਮ ਪ੍ਰੋਜੈਕਟ ਸੀਗਾ ਜਿਹੜਾ ਤੁਸੀਂ ਪੰਜਾਬ ਅੰਮ੍ਰਿਤਸਰ ਨੂੰ ਪਾਣੀ ਦੇਣਾ ਆ, ਜਿਹੜਾ ਲਗਾਤਾਰ ਹੀ ਤੁਸੀਂ ਤੇ ਵਰਕ ਵੀ ਕਰ ਰਹੇ ਹੋ, ਉਹ ਲੱਗਦਾ ਹੈ ਕਿ ਇਸ ਸਾਲ ਦੇ ਵਿੱਚ ਕੰਪਲੀਟ ਹੋ ਜਾਏਗਾ ਔਰ ਲੋਕ ਜਿਹੜੇ ਨੇ, ਕਿਉਂਕਿ ਇੱਕ ਅ, ਸਾਡੀ ਗੁਰਬਾਣੀ 'ਚ ਵੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਇੱਕ ਚੀਜ਼ ਨਾਲ ਜੋੜਨ ਦੀ ਕੋਸ਼ਿਸ਼ ਤੁਸੀਂ ਕਰ ਰਹੇ ਹੋ ਦੁਬਾਰਾ।
ਚਲੋ ਇਹ ਇਸ ਅਕਾਲ ਪੁਰਖ ਦੀ ਮਿਹਰ ਹੈ ਕਿ ਉਹ ਜਿਹੜਾ ਪਾਣੀ ਹੈ ਜਿਹੜਾ ਸਾਰੇ ਸ਼ਹਿਰ ਨੂੰ ਮਿਲਣਾ, ਯੂਬੀਡੀਸੀ ਜਿਹੜਾ ਕਨਾਲ ਵਾਟਰ ਦਾ ਪਾਣੀ ਹੈ ਔਰ ਉਹ ਬਲਕ ਵਾਟਰ ਸਪਲਾਈ ਉਹਨੂੰ ਕਹਿੰਦੇ ਅਸੀਂ, ਡਬਲਯੂ ਬੀ ਐਸ, ਔਰ ਉਹ ਸਾਰੇ ਸ਼ਹਿਰ ਨੂੰ ਮਿਲਣਾ।
ਹੂੰ ਜੀ। ਹੂੰ
ਟੈਂਕੀਆਂ ਬਣ ਗਈਆਂ ਨੇ, ਕਨੈਕਸ਼ਨ ਹੋ ਰਹੇ ਨੇ, ਕੁਝ ਬਣ ਜਾ ਰਹੀਆਂ ਨੇ। ਮੇਰਾ ਪੱਚੀ ਪਰਸੈਂਟ ਕੰਮ ਰਹਿੰਦਾ ਹੈ, ਉਹ ਇਸ ਸਾਲ 'ਚ ਆਪਾਂ ਕੰਪਲੀਟ ਕਰ ਲਾਂਗੇ।
ਹੂੰ
ਔਰ ਮੈਨੂੰ ਖੁਸ਼ੀ ਹੈ ਇਸ ਪਰਮਾਤਮਾ ਦੇ ਮਿਹਰ ਸਦਕਾ ਅਸੀਂ ਇਸ ਪਵਿੱਤਰ ਸਰੋਵਰਾਂ ਦੀ ਧਰਤੀ ਹੈ ਔਰ ਪਾਣੀ ਪੀਣ ਯੋਗ ਨਹੀਂ ਸੀ ਜ਼ਮੀਨ ਹੇਠ, ਸੋ ਉਹ ਸਾਫ਼ ਸੁਥਰਾ ਪਾਣੀ ਜਿਹੜਾ ਇੱਕ ਵਰਲਡ ਲੈਵਲ ਦਾ ਸਟੈਂਡਰਡ ਹੋਏਗਾ, ਬਿਸਲਰੀ ਦੇ ਪਾਣੀ ਤੋਂ ਵੀ ਸਾਫ਼ ਪਾਣੀ ਲੋਕਾਂ ਨੂੰ ਮਿਲੇਗਾ।
ਹੂੰ ਗੁਰਜੀਤ ਜੀ, ਮੇਰਾ ਲਾਸਟ ਸਵਾਲ ਹੈ, ਡਾਕਟਰ ਮਨਮੋਹਨ ਸਿੰਘ ਨੂੰ ਲੈ ਕੇ ਤੁਸੀਂ ਇੱਕ ਨਵਾਂ ਉਪਰਾਲਾ ਕਰਨ ਜਾ ਰਹੇ ਹੋ, ਬਹੁਤ ਸਾਰੇ ਲੋਕ ਤੁਹਾਡੇ ਨਾਲ ਜੁੜ ਰਹੇ, ਐਨ ਜੀ ਓਜ਼ ਜੁੜ ਰਹੀਆਂ ਨੇ। ਦੋ ਹਜ਼ਾਰ ਪੱਚੀ ਚ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਰੂਪਰੇਖਾ ਨੂੰ, ਔਰ ਲੱਗਦਾ ਹੈ ਕਿ ਮਨਮੋਹਨ ਸਿੰਘ ਹੁਣਾਂ ਦੀ ਜਿਸ ਤਰ੍ਹਾਂ ਦੀ ਦੇਣ ਸੀਗੀ ਔਰ ਅੱਜ ਦੇ ਦਿਨ ਉਹ ਵੀ ਇੱਥੇ ਨਜ਼ਰ ਆਉਂਦੇ ਸਨ ਜਦੋਂ ਉਹ ਪ੍ਰਾਈਮ ਮਿਨਿਸਟਰ ਸਨ, ਉਹ ਵੀ ਇੱਥੇ ਨਜ਼ਰ ਆਉਂਦੇ ਸਨ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਜੀ?
ਦੇਖੋ, ਉਹਨਾਂ ਦੇ ਬੜੀ ਪਰਮਾਤਮਾ ਦੀ ਮਿਹਰ ਸੀ ਔਰ ਉਹਨਾਂ ਨੇ ਇੱਕ ਸਾਨੂੰ ਬੜਾ ਵੱਡਾ ਮਾਰਗਦਰਸ਼ਨ ਦਿੱਤਾ।
ਹੂੰ
ਅਸੀਂ ਚਾਹੁੰਦੇ ਹਾਂ ਜਿਹੜੇ ਬੱਚੇ ਨੇ ਸਾਡੇ ਇਹ ਡਾਕਟਰ ਮਨਮੋਹਨ ਸਿੰਘ ਨੂੰ ਜਾਣਨ ਔਰ ਇਹ ਡਾਕਟਰ ਮਨਮੋਹਨ ਸਿੰਘ ਬਣਨ ਆਉਣ ਵਾਲੇ, ਕਿਉਂਕਿ ਉਹਨਾਂ ਨੇ ਇੱਕ ਰਿਫਿਊਜੀ ਦਾ ਸਟੇਟਸ ਤੋਂ ਲੈ ਕੇ, ਕਿਉਂਕਿ ਪਾਕਿਸਤਾਨ ਤੋਂ ਆਏ ਸੀ, ਕੋਈ ਉਹਨਾਂ ਕੋਲ ਸਾਧਨ ਵੀ ਨਹੀਂ ਸੀ ਹੈਗੇ, ਔਰ ਬਹੁਤ ਵੱਡੀ ਉਹਨਾਂ ਨੇ ਵਿੱਦਿਆ ਹਾਸਲ ਕਰਕੇ ਵਿੱਦਿਆ ਦੇ ਮਤਲਬ ਦਮ ਦੇ ਉੱਤੇ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਨਾਂ ਕਮਾਇਆ ਤੇ ਉਹ ਇਸ ਗੁਰੂ ਨਗਰੀ ਦੇ ਨੇ।
ਹੂੰ ਹੂੰ ਹੂੰ
ਤੇ ਮੇਰੀ ਕੋਸ਼ਿਸ਼ ਇਹ ਹੈ ਕਿ ਮੇਰਾ ਇੱਕ ਇੱਕ ਬੱਚਾ ਜਿਹੜਾ ਇਸ ਗੁਰੂ ਨਗਰੀ ਦਾ ਹੈ, ਇਸ ਪਰਮਾਤਮਾ ਦੇ ਘਰ ਦਾ ਜਿਹੜਾ ਵਰਸੋਇਆ ਹੈ ਇਹ ਨਗਰੀ, ਹਰ ਇੱਕ ਬੱਚਾ ਉਹ ਉਸ ਮਾਰਗ ਤੇ ਚੱਲੇ, ਕਿਉਂਕਿ ਜਿਹੜਾ ਐਜੂਕੇਸ਼ਨ ਹੈ ਨਾ, ਜਿਹੜੀ ਵਿੱਦਿਆ ਹੈ, ਉਹ ਤੋਂ ਉੱਤਮ ਕੋਈ ਚੀਜ਼ ਨਹੀਂ ਹੈਗੀ।
ਹੂੰ ਹੂੰ ਹੂੰ
ਵਿੱਦਿਆ ਦਾ ਦਾਨ ਸਭ ਤੋਂ ਉੱਤਮ ਦਾਨ ਵੀ ਮੰਨਿਆ ਜਾਂਦਾ।
ਹੂੰ
ਤੇ ਮੈਂ ਚਾਹੁੰਦਾ ਕਿ ਡਾਕਟਰ ਸਾਹਿਬ ਦੀ ਸ਼ਖਸੀਅਤ ਨੂੰ ਇਹ ਬੱਚੇ ਸਾਡੇ ਪੜ੍ਹਨ, ਉਹਨੂੰ ਜਾਣਨ ਔਰ ਉਸ ਰਸਤੇ ਤੇ ਚੱਲਣ, ਤਾਂ ਕਿ ਇਹ ਵੀ ਲੋਕਾਂ ਦਾ ਭਲਾ ਕਰ ਸਕਣ।
ਹੂੰ
ਕਿਉਂਕਿ ਡਾਕਟਰ ਸਾਹਿਬ ਨੇ ਦੇਖੋ ਇੱਥੋਂ ਪੜ੍ਹ ਕੇ ਇਕਨੋਮਿਕਸ ਦੇ ਵਿੱਚ ਅਰਥ ਸ਼ਾਸਤਰੀ ਸੀ ਤੇ ਉਹਨਾਂ ਨੇ ਦੁਨੀਆ ਭਰ ਦਾ ਭਲਾ ਕੀਤਾ, ਇੱਕ ਦਾ ਨਹੀਂ ਵੀ ਇੱਕੋ ਬੰਦਾ ਕਹਦੇ ਕਿ ਮੇਰਾ ਕੀਤਾ, ਉਹਨਾਂ ਦੁਨੀਆ ਦਾ ਭਲਾ ਕੀਤਾ, ਸਾਰੀ ਦੁਨੀਆ 'ਚ ਉਹਨਾਂ ਨੂੰ ਯਾਦ ਕਰ।
ਹੂੰ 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 ਹੂੰ
ਭਲਾ ਕਦੋਂ ਹੋਏਗਾ?
ਜੀ।
ਜਦੋਂ ਇਹ ਲੋਕ ਆਪਣੇ ਘਰਾਂ ਨੂੰ ਜਾਣਗੇ, ਇਹਨਾਂ ਤੇ ਸਰਕਾਰ ਕੰਮ ਕਰੂਗੀ।
ਹੂੰ
ਇਹ ਜਿੰਨੀਆਂ ਵੀ ਤਰੁੱਟੀਆਂ ਨੇ, ਜਿੰਨੀਆਂ ਵੀ ਮੁਸ਼ਕਲਾਂ ਨੇ, ਉਹਨਾਂ 'ਚੋਂ ਸਰਕਾਰ ਕੱਢੇ।
ਹੂੰ ਹੂੰ
ਅਸੀਂ ਇਹੀ ਅਰਦਾਸ ਬੇਨਤੀ ਕੀਤੀ ਸੱਚੇ ਪਾਤਸ਼ਾਹ, ਕਿਸਾਨ ਵੀ ਆਪਣੇ ਘਰਾਂ ਨੂੰ ਜਾਣ, ਮਜ਼ਦੂਰ ਵੀ ਜਾਣ, ਹਰ ਕੋਈ ਆਪਣੀ ਜਿਹੜੀ ਜਿੱਥੇ ਜਿੱਥੇ ਵੀ ਚੋਕ ਚੁੱਕਦਾ ਪਰਮਾਤਮਾ ਉੱਤੇ ਮਿਹਰ ਭਰਿਆ ਹੱਥ ਰੱਖਣ ਔਰ ਉਹ ਆਪਣਾ ਸਫ਼ਰ ਜਿਹੜਾ ਉਹ ਸੁਖਾਲਾ ਕਰ ਸਕਣ।
ਡੱਲੇਵਾਲ ਸਾਹਿਬ ਦੀ ਸਿਹਤ ਕਾਮਨਾ ਦੀ ਕੀਤੀ ਅਰਦਾਸ।
ਬਿਲਕੁਲ, ਕਾਇਨਾਤ ਦੀ ਅਰਦਾਸ ਦੇ ਵਿੱਚ ਸਾਰੀਆਂ ਆ ਜਾਂਦੀਆਂ। ਹੁਣ ਉਹਦੇ 'ਚ ਡੱਲੇਵਾਲ ਸਾਹਿਬ ਦਾ ਵੀ ਹੈ, ਜਿਹੜੇ ਜਿਹੜੇ ਹੋਰ ਵੀ ਮੁਸ਼ਕਲਾਂ 'ਚ ਜੂਝ ਰਹੇ ਨੇ ਇਸ ਧਰਤੀ ਦੇ ਉੱਤੇ, ਸਾਰਿਆਂ ਦੀ ਅਰਦਾਸ ਹੈ। ਸਰਬੱਤ ਦੇ ਭਲੇ ਦੀ ਅਰਦਾਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਉਂਦੀਆਂ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਅੰਮ੍ਰਿਤਸਰ ਦੇ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਤੇ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਅਰਦਾਸ ਕੀਤੀ ਗਈ ਹੈ, ਤਾਂ ਜੋ ਕਿ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ ਤਾਂ ਜੋ ਕਿ ਪੰਜਾਬ ਅਤੇ ਕਾਇਨਾਤ ਦਾ ਜਿਹੜਾ ਹੈ ਉਹ ਭਲਾ ਹੋ ਸਕੇ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਲੈ ਕੇ ਵੀ ਉਹਨਾਂ ਵੱਲੋਂ ਇੱਕ ਅਲੱਗ ਵੱਖਰਾ ਜਿਹੜਾ ਹੈ ਉਪਰਾਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ, ਤਾਂ ਜੋ ਕਿ ਅੰਮ੍ਰਿਤਸਰ ਦੇ ਨੌਜਵਾਨ ਜਿਹੜੇ ਨੇ ਉਹ ਡਾਕਟਰ ਮਨਮੋਹਨ ਸਿੰਘ ਵਾਂਗ ਅਰਥ ਸ਼ਾਸਤਰੀ ਬਣ ਸਕਣ, ਦੇਸ਼ ਦੇ ਪ੍ਰਧਾਨ ਮੰਤਰੀ ਬਣ ਸਕਣ। ਹੁਣ ਵੇਖਣਾ ਹੋਵੇਗਾ ਕਿ ਇਸ ਅਰਦਾਸ ਤੋਂ ਬਾਅਦ ਕਿੰਨੀ ਕੁ ਬੂਰ ਜਿਹੜੀ ਹੈ ਉਹ ਪੈਂਦੀ ਹੋਈ ਨਜ਼ਰ ਆਵੇਗੀ ਤੇ ਅੰਮ੍ਰਿਤਸਰ ਦੇ ਸੰਸਦ ਮੈਂਬਰ ਵੱਲੋਂ ਜੋ ਚੁੱਕਿਆ ਗਿਆ ਕਦਮ ਹੈ ਉਹ ਕਿੱਥੋਂ ਤੱਕ ਨੇਪਰੇ ਚੜ੍ਹਦਾ ਹੈ। ਕੈਮਰਾ ਪਰਸਨ ਵੰਜਨਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।